ਆਏ ਪੁੱਤ, ਮੈਂ ਤੈਨੂੰ ਅੱਜ ਦੇ ਦਿਨ ਤੇਰੇ ਚਾਈ ਪੁੱਤ। ਆਏ
ਬਸ ਕਰ ਰੀਤ, ਬਸ।
ਆਏ ਪੁੱਤ, ਪੁੱਤ ਤੂੰ ਕਿੱਥੇ ਚਲਾ ਗਿਆ? ਆਏ ਕਾਦੀਪ, ਆਏ ਪੁੱਤ, ਅੱਜ ਦੇ ਦਿਨ ਤੂੰ ਛੁੱਟੀ ਆਇਆ ਸੀ ਪੁੱਤ ਵੇ। ਪੁੱਤ, ਤੇਰੇ ਚਾਅ ਲਾਡ ਅੱਜ ਦੇ ਦਿਨ ਕੀਤੇ, ਪੁੱਤ ਕਿੱਥੇ ਪੈ ਗਿਆ ਜਾ ਕੇ? ਹਾਏ ਆਏ ਪੁੱਤ ਕਾਦੀਪ, ਆਏ ਆਏ ਪੁੱਤ, ਅੱਜ ਤੋਂ ਤੈਨੂੰ ਯਾਦ ਨਾ। ਆਏ ਆਏ ਪੁੱਤ, ਆਏ ਕਾਦੀਪ, ਆਏ ਆਏ ਆਏ।
ਹਾਂਜੀ, ਸਾਡਾ ਫੈਸਲਾ ਅਟੱਲ ਹੈ ਜੀ। ਅਸੀਂ ਅਸਥੀਆਂ ਹਜੇ ਤੱਕ ਰੱਖੀ ਬੈਠੇ ਹਾਂ ਜੀ, ਜੇ ਚਾਹੋ ਤਾਂ ਤੁਸੀਂ ਦੇਖ ਵੀ ਸਕਦੇ ਹੋ। ਹਾਂਜੀ, ਉਹਦੇ ਕਮਰੇ 'ਚ ਪਈਆਂ। ਅਸੀਂ ਅਸਥੀਆਂ ਨਹੀਂ ਜਲ ਪ੍ਰਵਾਹ ਕਰਾਂਗੇ ਜਿੰਨਾ ਚਿਰ ਸਾਡੀ Punjab ਸਰਕਾਰ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੰਦੀ। ਕੋਈ ਗੱਲਬਾਤ ਨਹੀਂ ਹੋਈ ਜੀ। ਸਪੀਕਰ ਸਾਹਿਬ ਸਾਡੇ ਘਰੇ ਛੇ ਤੋਂ ਸੱਤ ਵਾਰ ਤੱਕ ਆ ਚੁੱਕੇ ਆ। ਉਹਨਾਂ ਨਾਲ ਮੇਰੀ ਇਹੀ ਗੱਲਬਾਤ ਹੋਈ ਆ ਕਿ ਤੁਸੀਂ ਦੱਸੋ। ਕਹਿੰਦੇ ਆਰਮੀ ਦੀ ਰਿਪੋਰਟ ਅਸੀਂ ਉਡੀਕ ਰਹੇ ਹਾਂ, ਰਿਪੋਰਟ ਆਉਣ ਤੇ। ਮੈਂ ਕਿਹਾ ਵੀ ਸਾਡੀ ਆਰਮੀ 'ਚ ਵੀ ਗੱਲ ਹੋ ਗਈ, ਉਹ ਕਹਿੰਦੇ ਵੀ ਸਾਡੀ ਰਿਪੋਰਟ ਦੇ ਨਾਲ ਕੋਈ ਤਅੱਲਕ ਨਹੀਂ Punjab ਸਰਕਾਰ ਦਾ, ਵੀ ਤੁਸੀਂ ਤੁਸੀਂ ਦੱਸੋ ਬਾਈ ਜੀ ਵੀ ਤੁਸੀਂ ਕੀ ਕਰੋਗੇ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਾਨੂੰ ਚਾਰ ਪੰਜ ਦਿਨ ਦਾ ਸਮਾਂ ਦਿਓ ਤੇ ਅਸੀਂ ਕਰਦੇ ਹਾਂ ਇਹਦਾ ਹੱਲ। ਅੱਜ ਛੇ ਤੋਂ ਸੱਤ ਦਿਨ ਹੋ ਗਏ ਆ, ਹਜੇ ਤੱਕ ਕੁਛ ਨਹੀਂ, ਕੋਈ ਗੱਲ ਨਹੀਂ ਕੀਤੀ।
ਜਿਵੇਂ ਕਿ
ਹਾਂਜੀ, ਬ ਅਸੀਂ ਮੈਂ ਭੇਜਣ ਨੂੰ ਤਿਆਰ ਸੀ ਕਿਉਂਕਿ ਮੇਰੇ ਵੱਡੇ ਬੇਟੇ ਦੀ ਸੋਚ ਆਕਾਸ਼ਦੀਪ ਦੀ ਇਹੀ ਸੀ ਕਿ ਮੰਮਾ ਅਸੀਂ ਦੋਨਾਂ ਦੋਨੇ ਭਰਾ ਆਰਮੀ 'ਚ ਜਾਵਾਂਗੇ। ਮੈਂ ਭੇਜਣ ਨੂੰ ਤਿਆਰ ਸੀ ਤੇ ਪਰ ਮੇਰਾ ਹੁਣ ਦਿਲ ਨਹੀਂ ਕਰਦਾ ਜਦੋਂ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ, ਨਾਲੇ ਔਨ ਡਿਊਟੀ ਉਹਦੇ ਸਿਰ 'ਚ ਗੋਲੀ ਲੱਗੀ ਜੀ, ਤੇ ਫਿਰ ਵੀ ਇਹ ਸ਼ਹੀਦ ਕਿਉਂ ਨਹੀਂ ਮੰਨਦੇ? ਸਾਰੇ ਪਿੰਡ ਨੇ ਸ਼ਹੀਦ ਮੰਨਿਆ, ਸਾਰੇ ਜ਼ਿਲ੍ਹੇ ਨੇ ਮੰਨਿਆ, ਇਹਨਾਂ ਨੂੰ ਕੀ ਗੱਲ ਵੀ ਉੱਥੇ ਵੇਖ ਲਓ ਵੀ ਜਿਹੜੇ ਸ਼ਰਾਬ ਪੀ ਕੇ ਮਰੇ ਉਹਨਾਂ ਦੇ ਘਰੇ ਇਹਨਾਂ ਨੇ ਮਿੰਟ ਲਾਇਆ, ਇੱਕ ਮਿੰਟ ਲਾਇਆ ਜਾਣ ਲੱਗਿਆ ਮੂੰਹ ਬੰਦ ਕਰਤੇ ਵੀ ਚਲੋ ਦਸ ਦਸ ਲੱਖ ਰੁਪਈਆ ਨਾਲ ਸਰਕਾਰੀ ਨੌਕਰੀ ਨਾਲ ਫ੍ਰੀ ਇਲਾਜ। ਇੱਧਰ ਮਾਪੇ ਇਹ ਪਲ ਪਲ ਮਰਦੇ ਆ ਤੇ ਪਲ ਪਲ ਜਿਉਂਦੇ ਆ। ਅਸਥੀਆਂ ਨੂੰ ਦੇਖ ਕੇ ਅਸੀਂ ਪਲ ਪਲ ਮਰ ਰਹੇ ਹਾਂ ਬੱਚੇ ਦੀਆਂ। ਨਹੀਂ ਨਹੀਂ ਜੀ, ਦਾਅਵੇ ਰਹਿ ਗਏ ਜੀ, ਬਸ ਕੁਛ ਨਹੀਂ, ਕੋਈ ਰਾਬਤਾ ਕਾਇਮ ਨਹੀਂ ਕਰ ਰਹੇ ਜੀ। ਉਸ ਤੋਂ ਬਾਅਦ ਬਸ ਬਾਈ ਜੀ ਆਏ ਆ, ਪਰ ਕੋਈ ਵੀ ਕਿਸੇ ਵਿਸ਼ੇ ਤੇ ਗੱਲ ਨਹੀਂ ਕਰਦੇ ਜੀ, ਬਸ ਚੁੱਪ ਕਰਕੇ ਚਲੇ ਜਾਂਦੇ ਆ। ਕੋਈ ਗੱਲ ਨਹੀਂ, ਤੁਸੀਂ ਕਰਦੇ ਆ ਹੱਲ ਕਰਦੇ ਆ। ਕਦੋਂ ਕਰੋਗੇ, ਕਦੋਂ ਕਰੋਗੇ, ਕਦੋਂ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਓਗੇ?
ਕੀ ਹੁਣ ਆਖਰੀ ਫੈਸਲਾ ਕੀ ਹੈ?
ਆਖਰੀ ਫੈਸਲਾ ਇਹੀ ਆ ਕਿ ਅਸੀਂ ਉਹਨਾਂ ਚਿਰ ਅਸਥੀਆਂ ਜਲ ਪ੍ਰਵਾਹ ਨਹੀਂ ਕਰਾਂਗੇ ਜਿੰਨਾ ਚਿਰ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੰਦੇ।
ਪੰਦਰਾਂ ਤਰੀਕ ਨੂੰ ਸਾਨੂੰ ਦਸ ਵਜੇ ਸੂਚਨਾ ਮਿਲੀ ਵੀ ਆਕਾਸ਼ਦੀਪ ਦੇ ਸਿਰ 'ਚ ਗੋਲੀ ਲੱਗ ਕੇ ਤੇ ਮੌਤ ਹੋ ਗਈ ਆ।
ਤੇ ਉਹ ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਸਾਡੀ ਕੋਈ ਸੁਣਵਾਈ ਨਹੀਂ। ਜਿਹਨੂੰ ਵੀ ਪੁੱਛੀਦਾ, ਉਹ ਇਹੀ ਕਹਿ ਦਿੰਦਾ ਵੀ ਰਿਪੋਰਟ ਨੂੰ ਉਡੀਕਦੇ ਆ, ਰਿਪੋਰਟ ਉਡੀਕ ਕੇ ਦੱਸਾਂਗੇ। ਇਹ ਪਤਾ ਨਹੀਂ ਕਿਹੜੀ ਰਿਪੋਰਟ ਤੇ ਕਦੋਂ ਉਡੀਕਦੇ ਆ। Punjab ਸਰਕਾਰ ਵੀ ਚੁੱਪ ਕਰਕੇ ਬੈਠੀ ਆ ਤੇ ਸੈਂਟਰ ਸਰਕਾਰ ਨੇ ਤਾਂ ਬਹਿਣਾ ਹੀ ਸੀਗਾ। ਕੋਈ ਸੁਣਵਾਈ ਨਹੀਂ ਹੋ ਰਹੀ ਇਸ ਟਾਈਮ। ਹਜੇ ਤੱਕ ਸਾਡੇ ਕੋਲੇ ਤਾਂ ਕੋਈ ਵੀ ਇਸ ਭਰੋਸਾ ਨਹੀਂ ਕਿਸੇ ਨੇ ਦਵਾਇਆ। ਉਦੋਂ ਜ਼ਰੂਰ ਕਹਿ ਗਏ ਆ ਵੀ ਅਸੀਂ ਸਭ ਕੁਝ ਕਰਾਂਗੇ, ਪਰ ਜੇ ਕੋਈ ਕਰਦੇ ਦੀਂਦੇ ਤੇ ਸਾਨੂੰ ਵੀ ਪਤਾ ਲੱਗਦਾ ਵੀ ਕਿਸਾਨ ਯੂਨੀਅਨ ਕਰ ਰਹੀ ਆ ਜਾਂ ਕੋਈ ਲੀਡਰ ਕਰ ਰਿਹਾ। ਕੋਈ ਕੋਈ ਕੱਖ ਨਹੀਂ ਕਰ ਰਿਹਾ ਅਜੇ ਤਾਂ ਚੁੱਪ ਕਰਕੇ ਉਦੋਂ ਨੂੰ ਬਹਿ ਗਏ ਆ, ਉਹ ਅਜੇ ਤੱਕ ਨਹੀਂ ਗਏ।
ਅੱਜ ਤੇਈ ਦਿਨ।
ਤੇ ਮਜਬੂਰੀ ਇਹੀ ਆ ਵੀ ਉਹਨੂੰ ਬਣਦਾ, ਇਹ ਨਹੀਂ ਵੀ ਕੋਈ ਪੈਸੇ ਦੀ ਗੱਲ, ਪੈਸੇ ਧੇਲੇ ਦੀ ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਵਾਧੂ ਗੱਫੇ ਦਿੱਤੇ, ਪੈਸੇ ਦੀ ਕੋਈ ਗੱਲ ਨਹੀਂ। ਰੌਲਾ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਦਾ ਛੋਟਾ ਭਰਾ ਬੈਠਾ ਕੋਲੇ, ਇਹ ਸ਼ਾਮ ਨੂੰ ਰਹਿਰਾਸ ਦਾ ਪਾਠ ਇਹ ਉਹਦੀਆਂ ਅਰਥੀਆਂ ਦੇ ਕੋਲੇ ਕਰਦੇ ਆ ਤੇ ਗੁਰਦੁਆਰਾ ਸਾਹਿਬ ਸੁਬਾਹ ਅਰਦਾਸ ਬੇਨਤੀ ਹੁੰਦੀ ਆ ਆਕਾਸ਼ਦੀਪ ਦੇ ਨਾਂ ਤੇ। ਜਿੰਨੇ ਚਿਰ ਸਾਨੂੰ ਇਹ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਪਾਠ ਕਰਦੇ ਰਵਾਂਗੇ ਤੇ ਇਨਸਾਫ ਮੰਗਦੇ ਰਵਾਂਗੇ। ਹੁਣ ਇਹ ਵੇਖੋ ਵੀ ਕਦੋਂ ਦਿੰਦੇ ਸਾਨੂੰ। AgniVeer ਨੂੰ ਤਾਂ ਅਸੀਂ ਇਹੀ ਕਹਿੰਦੇ ਵੀ ਬੱਚੇ ਜਿੰਨੇ ਦੇ ਸਟੇਡੀਅਮ 'ਚ ਸੀ ਤੇ ਤੀਹ ਪੈਂਤੀ ਬੱਚੇ ਆ ਇਹਦੇ ਨਾਲ ਸਟੇਡੀਅਮ 'ਚ, ਉਹਨਾਂ ਨੇ ਵੀ ਇਹ ਸਾਡੇ ਤੋਂ ਬਗੈਰ ਫੈਸਲਾ ਲੈ ਲਿਆ ਵੀ ਜਿੰਨਾ ਚਿਰ ਇਸ ਸਕੀਮ ਨੂੰ, AgniVeer ਨੂੰ ਇਹ ਬੰਦ ਨਹੀਂ ਕਰਦੇਗੇ, ਰੈਗੂਲਰ ਨਹੀਂ ਕਰਦੇਗੇ, ਅਸੀਂ ਭਰਤੀ ਨਹੀਂ ਹੋਵਾਂਗੇ, ਭਲਾ ਦੀ ਸਾਨੂੰ ਮੰਗ ਕੇ ਖਾਣਾ ਪਵੇ। ਕੱਲ੍ਹ ਉਹ ਜੀ ਇਹ ਇੱਕ AkashdeepSingh, ਇਹ ਜੈਤੋ ਕਾਲਜ ਬੀਕਾਮ ਕਰੀ ਜਾਂਦਾ ਸੀ। ਬੀਕਾਮ ਕਰਦਾ ਕਰਦਾ ਇਹ AgniVeer 'ਚ ਗਿਆ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ AgniVeer ਇੰਨੀ ਨਲਾਇਕ ਇਹਨਾਂ ਨੇ ਵੀ ਇਹ ਕੱਢੀ ਵੀ ਆ ਯੋਜਨਾ, ਜਿਹੜੀ ਕਿਸੇ ਦੇ ਯੋਗ ਨਹੀਂ। ਪਰ ਹੁਣ ਇਹਦਾ ਪਤਾ ਹੋਣ ਚੱਲਿਆ ਜਦੋਂ ਬੱਚਾ ਸ਼ਹੀਦ ਹੋ ਗਿਆ ਵੀ ਇਹਦੀ ਪੁੱਛ ਪੜਤਾਲ ਨਹੀਂ ਇਹ ਕਰ ਰਹੇ ਕਿਸੇ ਕਿਸੇ ਕੋਈ ਸੁਣਵਾਈ ਨਹੀਂ। ਦੂਸਰੇ ਬੱਚੇ ਵੀ ਵੇਖ ਕੇ ਇਹਨੂੰ ਪਿੱਛੇ ਹਟ ਕੇ ਬਹਿ ਗਏ ਆ ਵੀ ਅਸੀਂ ਨਹੀਂ ਜਾਵਾਂਗੇ AgniVeer 'ਚ, ਜਾਂ ਤਾਂ AgniVeer ਰੈਗੂਲਰ ਕਰਨ ਤੇ ਨਹੀਂ ਤਾਂ ਅਸੀਂ ਨਹੀਂ ਜਾਵਾਂਗੇ AgniVeer.
ਮਿਲਟਰੀ ਵੱਲੋਂ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਗਿਆ ਜਾਂ ਉਸ ਬਾਰੇ ਕੋਈ ਗੱਲਬਾਤ?
ਉਹ ਅਫਸਰਾਂ ਦੇ ਫੋਨ ਆਉਂਦੇ, ਉਹ ਦੁੱਖ ਦਾ ਪ੍ਰਗਟਾਵਾ ਕਰਦੇ ਆ, ਦੁੱਖ ਸਾਂਝਾ ਕਰਦੇ ਆ, ਅਫਸਰ ਆਉਂਦੇ ਆ। ਬ੍ਰਿਗੇਡੀਅਰ ਦਾ ਬ੍ਰਿਗੇਡੀਅਰ ਦਾ ਵੀ ਫੋਨ ਆਇਆ, ਹੋਰ ਵੀ ਚਿੱਠੀਆਂ ਆਈਆਂ, ਸਾਰੇ ਆਉਂਦੇ ਆ, ਫੋਨ ਆਉਂਦੇ ਉਹਨਾਂ ਦੇ। ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਪਰ ਰਿਪੋਰਟ ਆਉਣ ਰਿਪੋਰਟ ਦੀ ਵੇਟ ਕਰੋ।
ਯਾਨੀ ਕਿ ਪਰਿਵਾਰ ਦੀ ਆਖਰੀ ਮੰਗ ਇਹ ਹੈ ਕਿ ਉਹਨੂੰ ਸ਼ਹੀਦ ਦਾ ਦਰਜਾ।
ਹਾਂ, ਸ਼ਹੀਦੀ ਦਰਜਾ ਦਿੱਤਾ ਜਾਵੇ, ਇੱਕ ਉਹਦਾ ਮਾਨ ਸਨਮਾਨ ਜਿਹੜਾ ਬਣਦਾ ਉਹ ਦਿੱਤਾ ਜਾਵੇ।